ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਠੀਕ ਠਾਕ ਹਾਂ ਜੀ। ਇੱਥੇ ਮੈਂ ਧੋ ਰਹੀ ਸੀ ਕੱਪੜੇ, ਕੁਛ ਮਸ਼ੀਨ 'ਚ ਪਾਏ ਹੋਏ ਨੇ ਜੀ ਡੇਲੀ ਵਾਲੇ, ਮਸ਼ੀਨ ਚੱਲ ਰਹੀ ਹੈ ਨਾਲ ਆਪਣੀ। ਤੇ ਇਹ ਸੀਗੇ ਮੇਰੇ ਨਵੇਂ ਸੂਟ ਗਰਮੀਆਂ ਵਾਲੇ, ਦੋ ਤਿੰਨ ਤੋਂ ਇੱਕ ਅੱਧੀ ਵਾਰੀ ਪਾਏ ਹੋਏ ਸੀਗੇ, ਥੋੜ੍ਹੇ ਥੋੜ੍ਹੇ, ਮੈਲੇ ਤਾਂ ਹੁੰਦੇ ਨਹੀਂ ਹੈਗੇ ਇਹ, ਥੋੜ੍ਹਾ ਟਾਈਮ ਪਾ ਕੇ ਕੱਢ ਦਿੰਦੇ ਹਾਂ। ਤੇ ਇਹਨਾਂ ਨੂੰ ਵੀ ਧੋ ਕੇ ਰੱਖ ਦਿੰਦੇ ਹਾਂ ਜੀ। ਹੁਣ ਗਰਮੀ ਘਟ ਗਈ ਹੈ, ਮੌਸਮ ਬਦਲਣ ਲੱਗ ਗਿਆ, ਤਾਂ ਕਰਕੇ ਮੈਂ ਚੱਕ ਕੇ ਧੋ ਦਿੱਤੇ ਨੇ ਜੀ। ਤੇ ਹੁਣ ਹਜੇ ਤਾਂ ਮੌਸਮ ਥੋੜ੍ਹਾ ਜਿਹਾ ਗਰਮੀ ਆਉਂਦੀ ਹੈ, ਜਦੋਂ ਜੀਰੀਆਂ ਵੱਢੀਆਂ ਗਈਆਂ ਥੋੜ੍ਹੇ ਜਿਹੇ ਦਿਨਾਂ ਤੱਕ ਫੇਰ ਠੰਡ ਹੋ ਜਾਣੀ ਹੈ। ਇਹ ਚੱਕ ਦਿੱਤੇ ਨੇ ਜੀ, ਕਿਤੇ ਜਾਣ ਲੱਗੇ ਪਾਉਂਦੇ ਹੁੰਦੇ ਸੀ, ਦੋ ਤਿੰਨ ਸੂਟ ਲਾ ਟੰਗੇ ਹੋਏ ਸੀਗੇ, ਥੋੜ੍ਹਾ ਬਹੁਤਾ ਕਿਤੇ ਜਾਣਾ ਪੈਂਦਾ ਸੀ। ਤੇ ਅੱਜ ਇਹਨਾਂ ਨੂੰ ਧੋ ਕੇ ਆਪਾਂ ਰੱਖ ਦਾਂਗੇ ਜੀ। ਇਹਨਾਂ ਨੂੰ ਹੱਥਾਂ ਨਾਲ ਹੀ ਧੋ ਦਿੱਤਾ ਮੈਂ ਸਰਫ ਪਾ ਕੇ, ਹੱਥਾਂ ਨਾਲ ਹੀ ਹਲਕੇ ਹਲਕੇ ਜਿਹੇ ਮਲਤੇ। ਮਸ਼ੀਨ 'ਚ ਨਹੀਂ ਪਾਉਂਦੇ ਹੁੰਦੇ ਜੀ ਨਵੇਂ ਕੱਪੜੇ, ਫਿਰ ਖਰਾਬ ਜਿਹੇ ਹੋ ਜਾਂਦੇ ਨੇ ਮਸ਼ੀਨ ਦੇ ਵਿੱਚ ਘੁਮਾਉਣ ਨਾਲ। ਜਦੋਂ ਘਰੇ ਪਾਉਣ ਲੱਗ ਜਾਂਦੇ ਫਿਰ ਮਸ਼ੀਨ 'ਚ ਧੋ ਲੈਂਦੇ ਹੁੰਦੇ ਹਾਂ, ਨਵਿਆਂ ਤਾਂ ਹੱਥਾਂ ਨਾਲ ਹੀ ਧੋ ਦਿੰਦੇ ਹਾਂ ਜੀ, ਜਿਹੜੇ ਕੋਈ ਵੀ ਨਵੇਂ ਕੱਪੜੇ ਹੁੰਦੇ ਨੇ। ਬਸ ਪਾਣੀ ਥਾਈਂ ਕੱਢਣ ਵਾਲੇ ਸੀਗੇ ਜੀ, ਮੈਲੇ ਤਾਂ ਹੈ ਨਹੀਂ ਸੀ ਇੰਨੇ, ਗਰਮੀ ਕਰਕੇ ਵੀ ਪਾਏ ਹੋਏ ਨੇ। ਪਾਣੀ ਥਾਈਂ ਕੱਢ ਕੇ ਹੁਣ ਸਿਆਲੋ ਸਿਆਲ ਗਰਮੀ ਵਾਲੇ ਕੱਪੜਿਆਂ ਦੀ ਜ਼ਰੂਰਤ ਨਹੀਂ ਹੈਗੀ, ਤਾਂ ਕਰਕੇ ਇਹਨਾਂ ਨੂੰ ਧੋ ਕੇ ਪ੍ਰੈਸ ਕਰਕੇ ਸਾਂਭ ਦਾਂਗੇ ਜੀ। ਫਿਰ ਹੌਲੀ ਹੌਲੀ ਕਰਕੇ ਸਿਆਲਾਂ ਵਾਲੇ ਕੱਪੜੇ ਕੱਢਾਂਗੇ ਜੀ, ਇਹ ਗਰਮੀ ਵਾਲੇ ਧਰੀ ਜਾਵਾਂਗੇ ਹੌਲੀ ਹੌਲੀ। ਇੱਕ ਲੱਖ ਤਾਂ ਸਾਰੇ ਕੰਮ ਠੀਕ ਵੀ ਨਹੀਂ ਆਉਂਦੇ ਹੈਗੇ ਜੀ, ਥੋੜ੍ਹੇ ਥੋੜ੍ਹੇ ਕਰਕੇ ਆਪਾਂ ਇਹ ਰੱਖੀ ਜਾਵਾਂਗੇ ਤੇ ਉਹ ਕੱਢ ਲਾਂਗੇ। ਹਜੇ ਇੰਨੀ ਠੰਡ ਨਹੀਂ ਹੈਗੀ, ਥੋੜ੍ਹਾ ਹੀ ਫਰਕ ਪਿਆ ਜੀ, ਫਰਕ ਪੈ ਗਿਆ ਵੈਸੇ, ਤੇ ਸੀਜ਼ਨ ਤੋਂ ਬਾਅਦ ਫੇਰ ਠੰਡ ਹੋ ਜੂਗੀ। ਹਜੇ ਇਹਦੀ ਗਰਮੈਸ਼ ਹੋ ਜਾਂਦੀ ਹੈ ਜੀ, ਗਰਦ ਜਿਹੀ ਹੋ ਜਾਂਦੀ ਹੈ ਜੀ, ਧੂੰਆਂ ਹੋ ਜਾਂਦਾ ਥੋੜ੍ਹਾ ਬਹੁਤਾ। ਡੇਲੀ ਵਾਲੇ ਕੱਪੜੇ ਆਪਣੀ ਮਸ਼ੀਨ ਚੱਲ ਰਹੀ ਹੈ, ਉਹਨਾਂ ਨੂੰ ਵੀ ਬਾਅਦ ਦੇ ਵਿੱਚ ਸੁੱਕਣੇ ਪਾ ਦੇਵਾਂਗੇ ਜੀ ਕੱਢ ਕੇ। ਕੱਲ੍ਹ ਵੀ ਧੋਤੇ ਸੀ, ਅੱਜ ਵੀ। ਜੇ ਡੇਲੀ ਧੋ ਦਿੰਦੇ ਫਿਰ ਤਾਂ ਜਲਦੀ ਧੋਤੇ ਜਾਂਦੇ ਨੇ, ਅੱਜ ਥੋੜ੍ਹੇ ਹੀ ਸੀਗੇ ਤਾਂ ਕਰਕੇ ਮੈਂ ਇਹ ਧੋ ਲਏ ਨੇ ਜੀ ਨਵੇਂ ਸੂਟ। ਵੋਇਸ ਓਵਰ ਕਰਦੀ ਨੂੰ ਵੀ ਕਈ ਵਾਰੀ ਵੀਡੀਓ ਰੋਕਣੀ ਪੈ ਜਾਂਦੀ ਹੈ ਜੀ ਵਿੱਚ, ਟਰੈਕਟਰ ਆਉਂਦੇ ਨੇ ਜਦੋਂ ਕੋਈ ਡੈਕ ਲੱਗਿਆ ਆਉਂਦਾ, ਫਿਰ ਬੰਦ ਕਰਨੀ ਪੈਂਦੀ ਹੈ ਉਹਨਾਂ ਟਾਈਮ, ਜਿੰਨਾ ਟਾਈਮ ਆਵਾਜ਼ ਨਹੀਂ ਸੁਣਨੋਂ ਹਟਦੀ। ਰੋਡ ਕਰਕੇ ਆਪਣੇ ਜ਼ਿਆਦਾ ਲੰਘਦੇ ਨੇ ਜੀ, ਅਗਲੇ ਪਿੰਡਾਂ ਤੋਂ ਵੀ ਲੰਘਦੇ ਨੇ ਇੱਥੋਂ ਦੀ, ਆਪਣੇ ਪਿੰਡ ਦੇ ਤਾਂ ਲੰਘਣੇ ਹੀ ਨੇ ਜੀ, ਹੋਰਾਂ ਪਿੰਡਾਂ ਤੋਂ ਵੀ ਆਉਂਦੇ ਨੇ।
ਤਾਂ ਕਰਕੇ ਫਿਰ ਧਿਆਨ ਨਾਲ ਵੋਇਸ ਓਵਰ ਕਰਨੀ ਪੈਂਦੀ ਹੈ ਜੀ। ਵੀਡੀਓ ਬਣਾਉਂਦੇ ਉਦੋਂ ਵੀ ਵਿੱਚ ਚੱਲ ਰਹੇ ਸੀਗੇ, ਤਾਂ ਕਰਕੇ ਫਿਰ ਮੈਂ ਵੋਇਸ ਓਵਰ ਕਰੀ ਹੈ ਜੀ। ਹੁਣ ਵੀ ਰੋਕ ਰੋਕ ਕੇ ਐਡੀਟਿੰਗ ਕਰ ਰਹੀ ਹਾਂ। ਤੇ ਇਹਨਾਂ ਦਾ ਆਪਾਂ ਪਾਣੀ ਕੱਢ ਕੇ ਫਿਰ ਸਾਫ਼ ਪਾਣੀ ਥਾਈਂ ਕੱਢ ਕੇ ਜੀ ਇਹਨਾਂ ਨੂੰ ਮਸ਼ੀਨ 'ਚ ਸੁਕਾ ਕੇ ਪਾ ਦਾਂਗੇ। ਇੱਥੇ ਦੁਪਹਿਰ ਦਾ ਟਾਈਮ ਹੈ, ਤਿੰਨ ਵਜੇ ਦਾ ਟਾਈਮ ਹੈ ਜੀ। ਹਜੇ ਤਾਂ ਸੁੱਕ ਜਾਂਦੇ ਨੇ ਜੀ, ਜਿਵੇਂ ਜਿਵੇਂ ਫਿਰ ਠੰਡ ਹੋਊਗੀ ਫਿਰ ਤਾਂ ਸਵੇਰੇ ਧੋਣੇ ਪਿਆ ਕਰਨਗੇ। ਹਜੇ ਥੋੜ੍ਹੀ ਜਿਹੀ ਗਰਮੀ ਹੁੰਦੀ ਹੈ ਜੀ ਧੁੱਪ ਕਰਕੇ ਉਰੇ ਸਵੇਰੇ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਲੇਟ ਧੋ ਦਿੰਦੀ ਹਾਂ। ਜੇ ਤਾਂ ਜਲਦੀ ਪੈ ਜਾਣ ਮਸ਼ੀਨ 'ਚ ਫਿਰ ਤਾਂ ਧੋਤੇ ਜਾਂਦੇ ਨੇ, ਜੇ ਲੇਟ ਹੋ ਜਾਈਏ ਫਿਰ ਤਾਂ ਦੁਪਹਿਰੇ ਬਾਅਦ ਹੀ ਧੋਤੇ ਠੀਕ ਆਉਂਦੇ ਨੇ ਜੀ। ਇਹ ਰੰਗ ਆਪਣਾ ਇਹ ਰਸੋਈ 'ਚੋਂ ਵੀ ਲਿਆ ਪਿਆ ਜੀ। ਰੰਗ ਵਾਲਾ ਤਾਂ ਬੁਰਾ ਹਾਲ ਹੀ ਹੈ ਜੀ। ਜਦੋਂ ਕਰਾਉਂਦੇ ਉਦੋਂ ਥੋੜ੍ਹਾ ਜਿਹਾ ਵਧੀਆ ਲੱਗਦਾ, ਬਾਅਦ ਦੇ ਵਿੱਚ ਤਾਂ ਜਦੋਂ ਇਹ ਲਹਿ ਜਾਂਦਾ ਫਿਰ ਬਹੁਤ ਬੁਰਾ ਲੱਗਦਾ। ਤੇ ਜਿੱਥੇ ਸਲਾਬ ਆਉਂਦੀ ਆ ਉੱਥੇ ਤਾਂ ਨਾਲ ਹੀ ਲਹਿਣ ਲੱਗ ਗਿਆ ਸੀਗਾ ਆਪਣੇ। ਰੰਗ ਵਾਲੇ ਹਜੇ ਘਰੇ ਹੀ ਸੀਗੇ ਕਰਦੇ ਰੰਗ, ਉਦੋਂ ਹੀ ਲਹਿਣਾ ਸ਼ੁਰੂ ਹੋ ਗਿਆ ਸੀ। ਬਿਲਕੁਲ ਨਹੀਂ ਰਹਿੰਦਾ ਹੈਗਾ ਜਿੱਥੇ ਤਾਂ ਸਲਾਬ ਆਉਂਦੀ ਹੈ। ਲਓ ਜੀ, ਇਹਨਾਂ ਨੂੰ ਆਪਾਂ ਪਾਣੀ ਦੀ ਕੱਢ ਲਾਂਗੇ, ਸੁਕਾ ਕੇ ਸੁਕਾਉਣ ਵਾਲੇ ਪਾਸੇ ਪਾ ਦਾਂਗੇ ਤੇ ਦੂਸਰੇ ਕੱਢ ਕੇ ਵੀ ਧੋ ਦੂੰਗੀ। ਦੋ ਵਾਰ ਚੱਲ ਚੁੱਕੀ ਹੈ ਜੀ ਆਪਣੀ ਮਸ਼ੀਨ। ਦੋ ਤਿੰਨ ਕੇ ਸੂਟ ਸੀਗੇ ਮਸ਼ੀਨ 'ਚ ਪਾਏ ਹੋਏ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਪੋਰਟ ਕਰਦੇ ਨੇ ਆਪਾਂ ਨੂੰ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਨਹੀਂ ਵੀ ਕਮੈਂਟ ਕਰਦੇ, ਵੀਡੀਓ ਵਾਚ ਕਰਦੇ ਨੇ ਆਪਣੀ ਤੇ ਆਪਣੀ ਨਾਲ ਨਵੇਂ ਜੁੜ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ। ਲਓ ਜੀ, ਆਪਾਂ ਇਹ ਕੱਢ ਰਹੇ ਨੇ। ਕੰਮ ਤਾਂ ਹੋਰ ਵੀ ਬਹੁਤ ਹੁੰਦੇ ਨੇ ਜੀ ਡੇਲੀ ਦੇ, ਪਰ ਵੀਡੀਓ ਥੋੜ੍ਹੀ ਬਣਾਈ ਜਾਂਦੀ ਆਪ ਬਣਾਉਣ ਕਰਕੇ। ਕੈਮਰਾ ਸੈੱਟ ਕਰਨਾ ਬਸ ਐਂ ਘੋਲ ਹੋ ਜਾਂਦੀ ਹੈ ਜੀ ਵੀ ਵਾਰ-ਵਾਰ ਸਾਰੇ ਕੰਮਾਂ ਦੀ ਕਿੱਥੇ ਬਣਾਵਾਂਗੇ ਆਪਾਂ। ਜੇ ਤਾਂ ਕੋਈ ਦੂਸਰਾ ਬਣਾਉਂਦਾ ਹੋਵੇ ਵੀਡੀਓ ਫਿਰ ਤਾਂ ਬਣ ਜਾਂਦੀ ਹੈ, ਆਪ ਨੂੰ ਇਹ ਔਖਾ ਹੋ ਜਾਂਦਾ ਜੀ ਇਕੱਲੇ ਜਾਣੇ ਨੂੰ ਵੀਡੀਓ ਬਣਾਉਣੀ, ਸੈੱਟ ਕਰਕੇ ਰੱਖਣਾ ਪੈਂਦਾ ਤੇ ਵਾਰ-ਵਾਰ ਦੇਖ ਕੇ ਫਿਰ ਬੰਦ ਕਰਨਾ ਪੈਂਦਾ ਜੀ। ਉਸ ਤੋਂ ਬਾਅਦ ਮੈਂ ਇੱਥੇ ਲੱਗ ਗਈ ਸੀ ਜੀ ਕੜਾਹੀ ਨੂੰ ਤੇਲ ਲਾਉਣ। ਇਹਦੇ ਵਿੱਚ ਆਪਾਂ ਖੋਆ ਕੱਢਿਆ ਸੀ, ਧੋਸ ਮਾਰ ਕੇ ਤਾਂ ਮਾਂਜ ਕੇ ਰੱਖਦੀ ਸੀ ਜੀ, ਤੇਲ ਲਾਉਣਾ ਰਹਿ ਗਿਆ ਸੀ ਇਸ ਨੂੰ। ਇਹ ਸਰ੍ਹੋਂ ਦਾ ਤੇਲ ਪਾ ਲਿਆ, ਇਹਨੂੰ ਚੰਗੀ ਤਰ੍ਹਾਂ ਲਾ ਦਾਂਗੇ ਆਪਾਂ ਸਾਰੇ। ਤੇ ਇੱਕ ਲਿਫਾਫਾ ਲੈ ਲਿਆ ਮੈਂ, ਉਹਦੇ ਨਾਲ ਲਾ ਦਾਂਗੇ ਜੀ ਚੰਗੀ ਤਰ੍ਹਾਂ ਸਾਰੇ। ਨਾਲੇ ਤਾਂ ਜਿਹੜਾ ਬਹੁਤ ਥੋੜ੍ਹੀ ਬਹੁਤੀ ਪਾਣੀ ਨਾਲ ਧੋਣ ਕਰਕੇ ਜੰਗਾਲ ਲੱਗ ਜਾਂਦੀ ਹੈ ਜੀ, ਉਹ ਲਹਿ ਜੂਗੀ ਲਿਫਾਫੇ ਨਾਲ ਤੇ ਸਾਫ਼ ਹੋ ਜੂਗੀ ਕੜਾਹੀ।
ਇਹ ਖੋਆ ਬਣਾਉਣ ਕਰਕੇ ਫਿਰ ਮਾਂਜਣੀ ਪੈਂਦੀ ਹੈ ਜੀ, ਖੋਆ ਦੁੱਧ ਸਾਈਡਾਂ 'ਤੇ ਜੰਮ ਜਾਂਦਾ, ਉਹਦੇ ਕਰਕੇ। ਜੇ ਪੰਜੀਰੀ ਬਣਾਉਂਦੇ ਹੁੰਦੇ ਆ ਫਿਰ ਨਹੀਂ ਮੈਂ ਮਾਂਜ ਕੇ ਰੱਖਦੀ ਹੁੰਦੀ ਜੀ, ਫਿਰ ਘਿਓ ਵਾਲੀ ਹੁੰਦੀ ਹੈ ਕੜਾਹੀ, ਪੰਜੀਰੀ ਕੱਢ ਲੈਂਦੇ ਹਾਂ, ਉਸੇ ਤਰ੍ਹਾਂ ਮੁੱਧੀ ਮਾਰ ਦਿੰਦੇ ਹਾਂ ਜੀ। ਜਦੋਂ ਆਪਾਂ ਫਿਰ ਵਰਤਣੀ ਹੈ ਫਿਰ ਧੋ ਸਮਾਰ ਕੇ ਵਰਤ ਲੈਂਦੇ ਹੁੰਦੇ ਹਾਂ। ਪਰ ਖੋਆ ਕੱਢਣ ਤੋਂ ਬਾਅਦ ਤਾਂ ਇਹ ਤੇਲ ਲਾ ਕੇ ਜਾਂ ਘਿਓ ਲਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਰੱਖਣੀ ਪੈਂਦੀ ਹੈ ਜੀ, ਨਹੀਂ ਤਾਂ ਲੋਹੇ ਦੀ ਕੜਾਹੀ ਨੂੰ ਫਿਰ ਜਰ ਲੱਗ ਜਾਂਦੀ ਹੈ, ਖਰਾਬ ਹੋ ਜਾਂਦੀ ਹੈ। ਇਹ ਥੋੜ੍ਹਾ ਜਿਹਾ ਤੇਲ ਹੋਰ ਪਾ ਲੂੰਗੀ। ਇੱਕ ਵਾਰੀ ਆਪਾਂ ਲਿਫਾਫਾ ਫੇਰ ਦਿੱਤਾ, ਜਿਹੜੀ ਉਸ ਨੂੰ ਜਰ ਲੱਗੀ ਹੈ ਸਾਰੀ, ਉਹ ਆਪਾਂ ਲਿਫਾਫੇ ਦੀ ਸਾਈਡ ਬਦਲ ਲਈ ਹੈ ਜੀ, ਵਿੱਚ ਕਰਕੇ ਸਾਫ਼ ਲਿਫਾਫਾ ਬਾਹਰ ਕਰ ਲਿਆ ਤੇ ਇੱਕ ਵਾਰੀ ਫੇਰ ਚੰਗੀ ਤਰ੍ਹਾਂ ਰਗੜ ਦਾਂਗੇ, ਸਾਰੇ ਲਾ ਦਾਂਗੇ ਤੇਲ ਵੀ ਕਿਤੋਂ ਰਹੇ ਨਾ ਜਗ੍ਹਾ ਤੇਲ ਲਾਉਣ ਤੋਂ, ਨਹੀਂ ਤਾਂ ਫਿਰ ਖਰਾਬ ਹੋ ਜਾਂਦੀਆਂ ਨੇ ਜੀ। ਜੇ ਆਪਾਂ ਤੇਲ ਜਾਂ ਘਿਓ ਲਾ ਕੇ ਨਹੀਂ ਰੱਖਦੇ ਲੋਹੇ ਦੀ ਕੜਾਹੀ ਨੂੰ, ਫਿਰ ਨਾਲੇ ਤਾਂ ਉਹਨੂੰ ਜਰ ਲੱਗਦੀ ਹੈ ਜੀ, ਖਰਾਬ ਹੋ ਜਾਂਦੀ ਹੈ। ਫਿਰ ਜਦੋਂ ਆਪਾਂ ਕੋਈ ਚੀਜ਼ ਬਣਾਵਾਂਗੇ ਇਹਦੇ ਵਿੱਚ ਖੋਆ ਜਾਂ ਪੰਜੀਰੀ, ਫਿਰ ਉਹ ਜਰ ਉਹਦੇ ਵਿੱਚ ਆਉਂਦੀ ਹੈ ਜੀ, ਚੰਗੀ ਤਰ੍ਹਾਂ ਮਾਂਜੇ ਤੋਂ ਵੀ ਨਹੀਂ ਲਹਿੰਦੀ ਹੈਗੀ। ਜਦੋਂ ਗਰਮ ਹੁੰਦੀ ਹੈ ਚੀਜ਼ ਫਿਰ ਵਿੱਚ ਲਹਿੰਦੀ ਹੈ। ਇਹ ਤਾਂ ਕਰਕੇ ਆਪਾਂ ਰੱਖ ਦਿੰਦੇ ਹੁੰਦੇ ਜੀ। ਸਿਆਲ ਦੇ ਵਿੱਚ ਹੀ ਇਹ ਵਰਤੀ ਜਾਂਦੀ ਹੈ ਜੀ, ਦੋ ਵਾਰੀ ਵਰਤ ਲਈ, ਤਿੰਨ ਵਾਰੀ ਵਰਤ ਲਈ ਜੀ, ਇੱਕ ਵਾਰੀ ਬਸ, ਬਾਕੀ ਟਾਈਮ ਤਾਂ ਪਈ ਰਹਿੰਦੀ ਹੈ। ਇਹਨੂੰ ਤੇਲ ਲਾ ਕੇ ਚੰਗੀ ਤਰ੍ਹਾਂ ਖੁਰਚਣੇ ਨੂੰ ਵੀ ਲਾ ਦਾਂਗੇ ਨਾਲੇ। ਆਟਾ ਗੁੰਨ ਕੇ ਰੱਖ ਲਿਆ ਜੀ ਮੈਂ, ਤੇ ਇੱਥੇ ਬਣਾ ਰਹੀ ਸੀ ਪਿਆਜ਼ ਦੀ ਸਬਜ਼ੀ। ਇਕੱਲੇ ਪਿਆਜ਼ ਜੀਰਾ ਪਾ ਕੇ, ਆਪਾਂ ਘਿਓ ਪਾ ਕੇ ਜੀਰਾ ਪਾ ਲਿਆ ਸੀ। ਪਿਆਜ਼ ਤੇ ਮੇਥੀ ਕਹਿ ਲਓ, ਇਹਨੂੰ ਮੇਥੀ ਪਾਵਾਂਗੇ ਜੀ ਵਿੱਚ, ਇਹਦੇ ਮੇਥੀ ਦਾ ਟੇਸਟ ਆਊਗਾ। ਜਦੋਂ ਕੋਈ ਦਾਲ ਸਬਜ਼ੀ ਸਮਝ ਨਹੀਂ ਨਾ ਆਉਂਦੀ, ਫਿਰ ਇਹੋ ਜਿਹੀ ਰੈਸਪੀਆਂ ਬਣਾਉਣੀਆਂ ਪੈਂਦੀਆਂ ਜੀ ਨਿੱਕੀਆਂ ਮੋਟੀਆਂ। ਇਹਦੇ ਨਾਲ ਹੁਣ ਆਪਣਾ ਹੁਣ ਦਾ ਸਰ ਜੂਗਾ ਜੀ, ਸਵੇਰੇ ਆਪਾਂ ਕੋਈ ਹੋਰ ਬਣਾ ਲਾਂਗੇ ਦਾਲ ਸਬਜ਼ੀ। ਤੇ ਇੱਕ ਸਲਾਹ ਜੀ ਨਾਲ ਚੂਰੀ ਦੀ, ਤਾਂ ਕਰਕੇ ਆਪਾਂ ਇਹ ਬਣਾ ਲਈ ਨੇ, ਨਾਲ ਚੂਰੀ ਬਣਾਵਾਂਗੇ। ਥੋੜੀ ਜਿਹੀ ਪਾ ਦਿੰਦੇ ਆਪਾਂ ਮੇਥੀ ਇਹਦੇ ਤੇ। ਗੈਸ ਆਪਾਂ ਬਿਲਕੁਲ ਘੱਟ ਤੇ ਕਰਿਆ ਹੋਇਆ। ਇੱਧਰ ਦੁੱਧ ਨੂੰ ਉਬਾਲੀ ਆਈ ਹੋਈ ਹੈ ਜੀ ਆਪਣੇ ਨੂੰ। ਅੱਜ ਕੱਲ੍ਹ ਤਾਂ ਵੀਡੀਓ ਬਣਾਉਣੀ ਵੀ ਬਹੁਤ ਔਖੀ ਹੋ ਜਾਂਦੀ ਹੈ ਜੀ ਸੀਜ਼ਨ ਦੇ ਟਾਈਮ ਤੇ। ਟਰੈਕਟਰ ਲੰਘਦੇ ਨੇ, ਕੋਈ ਇੱਧਰ ਨੂੰ ਜਾਂਦਾ, ਕੋਈ ਇੱਧਰ ਨੂੰ, ਡੈਕ ਲੱਗੇ ਹੋਏ ਨੇ ਸਭ ਦੇ, ਤਾਂ ਕਰਕੇ ਵੀਡੀਓ ਵੀ ਦੇਖ ਕੇ ਧਿਆਨ ਨਾਲ ਬਣਾਉਣੀ ਪੈਂਦੀ ਹੈ ਜੀ, ਜਾਂ ਫਿਰ ਵੋਇਸ ਓਵਰ ਕਰਨੀ ਪੈਂਦੀ ਹੈ। ਲਓ ਜੀ, ਇਹ ਸਬਜ਼ੀ ਤਾਂ ਆਪਣੀ ਬਣ ਗਈ।
ਉਸ ਤੋਂ ਬਾਅਦ ਹੁਣ ਬਣਾ ਲੂੰਗੀ ਜੀ ਮੈਂ ਰੋਟੀ। ਬਾਹਰ ਹਨੇਰਾ ਹੋ ਗਿਆ ਜੀ, ਲਾਈਟਾਂ ਲਾ ਦਿੰਨੇ ਆ। ਉਧਰਲੀ ਲਾਈਟ ਤਾਂ ਲੱਗੀ ਹੋਈ ਹੈ, ਇਹ ਲਾ ਦਿੰਨੇ ਆਪਾਂ। ਤੇ ਉਧਰ ਸਾਹਮਣੇ ਦੀਪਮਾਲਾ ਲਾ ਦਿੱਤੀ ਹੈ, ਇੱਧਰਲੀ ਹਜੇ ਲਾਉਣ ਵਾਲੀ ਹੈ ਜੀ, ਉਹਨੂੰ ਮੈਂ ਲਾ ਦਿੰਨੀ ਆ। ਫਿਰ ਗੁਰਪੁਰਬ ਤੱਕ ਲਾ ਦਿੰਦੇ ਹੁੰਦੇ ਆ ਜੀ ਦੀਪਮਾਲਾ। ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਲੰਘੂਗਾ, ਫਿਰ ਉਸ ਤੋਂ ਬਾਅਦ ਉਤਾਰ ਕੇ ਰੱਖ ਦਿੰਦੇ ਹੁੰਦੇ ਆ। ਇਹ ਕੱਪੜੇ ਲਾਹ ਲਿਆਉਂਦੀ ਹਾਂ ਜੀ ਤਾਰ ਤੋਂ। ਇੱਥੇ ਰੋਟੀ ਬਣਾਉਣ ਲੱਗ ਗਈ ਸੀ ਜੀ ਮੈਂ, ਤੇ ਸੋਚਿਆ ਆਪਾਂ ਜਿੰਨੀ ਵੀਡੀਓ ਬਣੀ ਆ ਹੁਣ ਵੀਡੀਓ the and ਕਰ ਦਿੰਦੇ ਆ ਜੀ ਇੱਥੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਆਪਣੇ ਨਾਲ ਨਵੇਂ ਜੁੜ ਰਹੇ ਨੇ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਹੈ ਜੀ। ਆਪਣੀ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।